Audio Jungle. Audio Jungle. Audio Jungle. Audio Jungle. Audio Jungle. Audio Jungle.
ਕੀ ਨਾਮ ਹੈ ਮੈਡਮ ਤੁਹਾਡਾ?
ਮੇਰਾ ਨਾਮ ਮਨੀਤਾ ਪ੍ਰਾਸ਼ਰ, ਮੈਂ ਸਿਆਲੂ ਸਕੂਲ, ਸਰਕਾਰੀ ਐਲੀਮੈਂਟਰੀ ਸਕੂਲ ਸਿਆਲੂ ਵਿਖੇ ਇੰਚਾਰਜ ਵਜੋਂ ਕੰਮ ਕਰ ਰਹੀ ਹਾਂ ਅਤੇ ਅੱਜ ਸਾਡੇ ਸਕੂਲ ਵਿੱਚ ਜਨਹਿਤ ਸਮਿਤੀ ਵੱਲੋਂ ਪੰਜਾਹ ਤੋਂ ਉੱਪਰ ਪੌਦੇ ਲਗਾਏ ਗਏ ਹਨ ਅਤੇ ਜਿਨ੍ਹਾਂ ਲਈ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਇਹਨਾਂ ਦਾ। ਮੇਰਾ ਪੂਰਾ ਸਟਾਫ ਅਤੇ ਚੱਪੜ ਤੋਂ ਸਾਡੇ ਬੈ ਬੈਂਕ ਮੈਨੇਜਰ ਆਏ ਹੋਏ ਆ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਤੇ ਸਮਿਤੀ ਵੱਲੋਂ ਸਾਡੇ ਵੱਲ ਸਕੂਲ ਵਿੱਚ ਪਹਿਲਾਂ ਵੀ ਬਹੁਤ ਜ਼ਿਆਦਾ ਮਦਦ ਕੀਤੀ ਗਈ ਹੈ, ਸਾਡੇ ਬੱਚਿਆਂ ਨੂੰ ਕਾਪੀਆਂ ਵੀ ਡੋਨੇਟ ਕੀਤੀ ਗਈਆਂ ਸੀ ਇਹਨਾਂ ਵੱਲੋਂ ਅਤੇ ਅਸੀਂ ਇਸ ਲਈ ਬਹੁਤ ਜ਼ਿਆਦਾ ਧੰਨਵਾਦ ਹੈ ਧੰਨਵਾਦੀ ਹਾਂ ਇਹਨਾਂ ਦੇ। Thank you.
ਹਾਂਜੀ ਸਰ।
ਸਰ, ਮੈਂ ਵਿਨੋਦ ਸ਼ਰਮਾ ਜਨਸੰਘ ਤੋਂ, ਮੇਰੇ ਨਾਲ ਐਸ ਪੀ ਪ੍ਰੈਸ਼ਰ ਜੀ, ਮਨੀਤਾ ਪ੍ਰੈਸ਼ਰ ਜੀ, ਪਲੱਸ ਸਾਡੇ ਸਿਮਰਨ ਜੀ ਦੇ ਸਾਡੇ ਪੀ ਐਨ ਬੀ ਦੇ ਚੱਪੜ ਮੈਨੇਜਰ ਹੈ, ਸਾਡੇ ਜੋਸ਼ੀ ਜੀ, ਸੁਰਿੰਦਰ ਜੀ। ਸਾਡੀ ਪੂਰੀ ਟੀਮ ਅੱਜ ਇੱਥੇ ਅ, ਪ੍ਰਾਇਮਰੀ ਸਕੂਲ ਸਿਆਲੂ ਦੇ ਪੰਜਾਹ ਤੋਂ ਉੱਪਰ ਪਲਾਂਟੇਸ਼ਨ ਕਰ ਰਹੀ ਹੈ, ਜਿਹਦੇ 'ਚ ਫਲਾਂ ਦੇ ਬੂਟੇ ਵੀ ਹੈ ਅਤੇ ਆਮ ਟਰੀਜ਼ ਵੀ ਹੈ, ਜਿਹਦੇ 'ਚ ਆਪਣਾ ਨਿੰਮ ਵੀ ਹੈ, ਫਲਾਵਰ ਦੇ ਵੀ ਹੈ, ਵੀ ਸਕੂਲ ਨੂੰ ਇੱਕ ਹੋਰ ਹਰਾ ਭਰਾ ਕੀਤਾ ਜਾ ਸਕੇ। ਸਾਡੀ ਇੱਛਾ ਹੈਗੀ ਹੈ ਵੀ ਸਾਡੇ ਜਿਹੜੇ ਪ੍ਰੋਗਰਾਮ ਚੱਲ ਰਹੇ ਆ ਆਲਰੇਡੀ ਜਨਹਿਤ ਸਮਿਤੀ ਦੇ, ਜਿਹਦੇ ਸਾਡਾ ਪਲਾਂਟੇਸ਼ਨ ਦਾ, ਮੈਡੀਕਲ ਦਾ, ਬੱਚਿਆਂ ਦੀ ਐਜੂਕੇਸ਼ਨ ਦਾ, ਅਤੇ ਮੈਂ ਲੋਕਾਂ ਨੂੰ ਇਹ ਕਹੂੰਗਾ ਸਾਡੇ ਨਾਲ ਜੁੜੋ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਮੈਕਸੀਮਮ ਇੱਕ ਅਸੀਂ ਲੋਕਾਂ ਦੀ ਹੈਲਪ ਕਰ ਸਕੀਏ। ਸਾਡੇ ਮੈਂਬਰ ਬਣੋ, ਸਾਨੂੰ ਜਿਹੜਾ ਅਮਾਊਂਟ ਡੋਨੇਟ ਕਰੋ, ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ।
ਔਰ ਅੱਜ ਕੱਲ੍ਹ ਅਸੀਂ ਹਜ਼ਾਰ ਤੋਂ ਉੱਪਰ ਪਟਿਆਲੇ ਬੂਟਾ ਲਗਾ ਚੁੱਕੇ ਹਾਂ। ਦੋ ਚਾਰ ਸੌ ਬੂਟਾ ਅਸੀਂ ਹੋਰ ਇਸ ਹਫ਼ਤੇ ਲਗਾ ਦਾਂਗੇ, ਤਾਂ ਕਿ ਪਟਿਆਲੇ ਦਾ ਇੱਕ ਇਨਵਾਇਰਮੈਂਟ ਬੜਾ ਅੱਛਾ ਬਣ ਸਕੇ, ਲੋਕ ਪੋਲਿਊਸ਼ਨ ਤੋਂ ਬਚ ਸਕਣ, ਲੋਕ ਬਿਮਾਰੀਆਂ ਤੋਂ ਬਚ ਸਕਣ। ਮੈਂ ਲੋਕਾਂ ਨੂੰ ਰਿਕੁਐਸਟ ਕਰੂੰਗਾ, ਤੁਸੀਂ ਆਪਣੇ ਜਨਮ ਦਿਨ 'ਤੇ, ਆਪਣੇ ਮੈਰਿਜ ਐਨੀਵਰਸਰੀ 'ਤੇ, ਜੇ ਕੋਈ ਵੀ ਤੁਹਾਡਾ ਹੋਰ ਖੁਸ਼ੀ ਦਾ ਦਿਨ ਹੈ, ਉਸ ਦਿਨ ਤੁਸੀਂ ਜ਼ਰੂਰ ਬੂਟੇ ਲਗਾਓ। ਦੋ ਬੂਟੇ ਲਗਾਓ, ਚਾਰ ਬੂਟੇ ਲਗਾਓ, ਪੰਜ ਬੂਟੇ ਲਗਾਓ, ਤਾਂ ਕਿ ਇੱਕ ਪਟਿਆਲੇ ਦਾ, ਕਿ ਇੱਕ ਇੰਡੀਆ ਦਾ, ਪੰਜਾਬ ਦਾ ਇਨਵਾਇਰਮੈਂਟ ਅੱਛਾ ਬਣ ਸਕੇ, ਸਾਡੀ ਜਿਹੜੀ ਲੌਂਗਿਟੀ ਲਾਈਫ ਵੱਧ ਸਕੇ, ਅਸੀਂ ਬਿਮਾਰੀਆਂ ਤੋਂ ਬਚ ਸਕੀਏ, ਬੱਚੇ ਬਿਮਾਰੀਆਂ ਤੋਂ ਬਚ ਸਕਣ ਅਤੇ ਲੋਕ ਇਸ ਲਾਈਫ ਨੂੰ ਬੜੀ ਅੱਛੀ ਤਰ੍ਹਾਂ ਇੰਜੋਏ ਕਰ ਸਕਣ।
ਜਨਹਿਤ ਸਮਿਤੀ ਨਾਲ ਜੁੜਨ ਵਾਸਤੇ ਕਿਹੜਾ ਕੰਟੈਕਟ ਨੰਬਰ ਹੈ?
ਸਾਡਾ ਸਰ ਸਾਡਾ ਮ- ਮੇਰਾ nine eight one five zero seven zero two four one, ਮੇਰਾ ਵਿਨੋਦ ਸ਼ਰਮਾ ਨਾਮ ਹੈ। ਸਾਡੇ ਪ੍ਰਧਾਨ ਜੀ ਗੌਤਮ ਜੀ ਆ, ਜਿਹੜੇ ਇੱਥੇ ਸਰਕਟ ਹਾਊਸ ਦੇ ਸਾਹਮਣੇ ਸਾਡਾ ਸਟੂਡੀਓ ਪਟਿਆਲਾ ਗੈਸਟ ਹਾਊਸ ਆ, ਉੱਥੇ ਬੈਠਦੇ ਆ। ਜਦੋਂ ਮਰਜ਼ੀ ਤੁਸੀਂ ਕੰਟੈਕਟ ਕਰ ਸਕਦੇ ਹੋ। ਅਸੀਂ ਹਮੇਸ਼ਾ ਹਰ ਟਾਈਮ ਲੋਕਾਂ ਦੀ ਸੇਵਾ ਲਈ ਤਿਆਰ ਰਹਿੰਦੇ ਹਾਂ ਅਤੇ ਹਮੇਸ਼ਾ ਕੋਸ਼ਿਸ਼ ਹੁੰਦੀ ਵੀ ਲੋਕਾਂ ਦੀ ਸੇਵਾ ਕਰ ਸਕੀਏ। ਚਾਹੇ ਸਾਡੇ ਕੋਲ ਐਂਬੂਲੈਂਸ ਹੈ, ਚਾਹੇ ਸਾਡੇ ਕੋਲ ਸਾਡੇ ਕੋਲ ਸਿਲਾਈ ਸੈਂਟਰ ਹੈ, ਕੰਪਿਊਟਰ ਸੈਂਟਰ ਹੈ, ਸਾਡੇ ਕੋਲ ਰਾਏਪੁਰ ਮੰਡਲ ਹੈ, ਇੱਥੇ ਬਿਊਟੀ ਪਾਰਲਰ ਵੀ ਹੈ, ਕੰਪਿਊਟਰ ਸੈਂਟਰ ਵੀ ਹੈ, ਸਿਲਾਈ ਸੈਂਟਰ ਵੀ ਹੈ। ਅਤੇ ਸਾਡੀ ਕੋਸ਼ਿਸ਼ ਹੁੰਦੀ ਹੈ ਮੈਕਸੀਮਮ ਲੋਕਾਂ ਦੀ ਹੈਲਪ ਕਰ ਸਕੀਏ, ਬੱਚਿਆਂ ਦੀ ਸੇਵਾ ਕਰ ਸਕੀਏ। ਬੱਚਿਆਂ ਦੇ ਸਕੂਲਾਂ ਦੀ ਫੀਸ ਵੀ ਦਿੰਦੇ ਹਾਂ, ਕਿਤਾਬਾਂ ਵੀ ਦਿੰਦੇ ਹਾਂ, ਕਾਪੀਆਂ ਵੀ ਦਿੰਦੇ ਹਾਂ, ਯੂਨੀਫਾਰਮ ਵੀ ਦਿੰਦੇ ਹਾਂ, ਇਨਵਾਇਰਮੈਂਟ ਵੀ ਅੱਛਾ ਕਰਦੇ ਹਾਂ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂ, ਸਾਡੇ ਨਾਲ ਜ਼ਰੂਰ ਜੁੜੋ।